ਸ਼੍ਰੀ ਹਰਗੋਬਿੰਦਪੁਰ ਤੋਂ ਇੱਕ ਵੱਡੀ ਖਬਰ ਆ ਰਹੀ ਹੈ, ਜਿੱਥੇ ਇੱਕ ਸੜਕ ਹਾਦਸੇ ਦੇ ਦੌਰਾਨ ਹੱਸਦਾ ਵਸਦਾ ਪਰਿਵਾਰ ਉਜੜ ਗਿਆ। ਇਸ ਹਾਦਸੇ ਦੇ ਵਿੱਚ ਇੱਕ ਮੋਟਰਸਾਈਕਲ ਦੇ ਸਵਾਰ ਪਿਓ, ਪੁੱਤ ਅਤੇ ਦਾਦੀ ਦੀ ਮੌਤ ਹੋ ਗਈ। ਜਾਣਕਾਰੀ ਅਨੁਸਾਰ ਸ਼੍ਰੀ ਹਰਗੋਬਿੰਦਪੁਰ ਨੂੰ ਜਾਂਦੇ ਮੁੱਖ ਮਾਰਗ ਉੱਤੇ ਖੇਤਾਂ ਦੇ ਵਿੱਚ ਨਾੜ ਨੂੰ ਲੱਗੇ ਅੱਗ ਦੇ ਧੂੰਏਂ ਦੇ ਕਾਰਨ ਸੜਕ ਤੇ ਕਾਫੀ ਧੂੰਆਂ ਖਿਲ ਰਿਹਾ ਸੀ, ਜਿਸ ਦੌਰਾਨ ਇਹ ਬਾਈਕ ਸਵਾਰ ਧੂੰਏਂ ਦੇ ਵਿੱਚੋਂ ਨਿਕਲ ਰਹੇ ਸਨ। ਇਸੇ ਦੌਰਾਨ ਧੂੰਏਂ ਦੇ ਵਿੱਚ ਇੱਕ ਅਗਿਆਤ ਵਾਹਨ ਨੇ ਇਹਨਾਂ ਦੇ ਮੋਟਰਸਾਈਕਲ ਨੂੰ ਟੱਕਰ ਮਾਰ ਦਿੱਤੀ, ਜਿਸ ਦੌਰਾਨ ਇਹਨਾਂ ਤਿੰਨਾਂ ਦੀ ਮੌਕੇ ਤੇ ਹੀ ਮੌਤ ਹੋ ਗਈ। ਪਰਿਵਾਰ ਨੇ ਖੇਤਾਂ ਦੇ ਵਿੱਚ ਅੱਗ ਲਗਾਉਣ ਵਾਲੇ ਮਾਲਕ ਅਤੇ ਅਗਿਆਤ ਵਾਹਨ ਦੇ ਮਾਲਕ ਨੂੰ ਲੱਭ ਕੇ ਕਾਰਵਾਈ ਦੀ ਮੰਗ ਕੀਤੀ ਹੈ।
ਸੀ ਨਾਲ ਉਹਦੀ ਮਾਮੀ ਜੀ ਸਬਜ਼ੀ ਰੇਹੜੀ ਤੇ। ਅਸੀਂ ਪ੍ਰਸ਼ਾਸਨ ਤੋਂ ਇਹੀ ਮੰਗ ਕਰਦੇ ਹਾਂ ਕਿ ਜੋ ਵੀ ਹਾਦਸਾ ਹੋਇਆ, ਇਹਦੇ 'ਚ ਸਾਰਾ ਪਰਿਵਾਰ ਖਤਮ ਹੋ ਚੁੱਕਾ, ਠੀਕ ਹੈ ਜੀ। ਨਾ ਤੇ ਵੰਸ਼ ਰਿਹਾ ਤੇ ਨਾ ਜਿਹੜਾ ਇਨਕਮ ਕਰਨ ਵਾਲਾ ਸੋਰਸ ਸੀ ਜਾਂ ਕੁਛ ਨਾ ਕੁਛ, ਸਭ ਕੁਛ ਖਤਮ ਹੋ ਚੁੱਕਾ ਪਰਿਵਾਰ ਦਾ। ਪ੍ਰਸ਼ਾਸਨ ਤੋਂ ਮੰਗ ਇਹੋ ਹੀ ਆ ਵੀ ਜਾਂ ਤੇ ਜਿਹਨੇ ਕਾ- ਮਤਲਬ ਇਹ ਕਾਨੂੰਨੀ ਹਰਕਤ ਕੀਤੀ ਆ, ਹਾਦਸੇ ਦਾ ਜਿਹੜਾ ਮੇਨ ਰੋਲ ਸੀ ਉਹ ਇੱਕ ਟਰੱਕ ਵਾਲਾ ਸੀ, ਜਿਹਨੇ ਉਹਨਾਂ ਨੂੰ ਰਗੜਿਆ, ਜਿਹਦੇ ਕਰਕੇ ਤਿੰਨਾਂ ਦੀ ਮੌਤ ਹੋਈ ਹੈ, ਉਹਦੇ ਤੇ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ। ਦੂਸਰੀ ਕਾਰਵਾਈ ਹੋਣੀ ਚਾਹੀਦੀ ਹੈ ਉਸ ਕਿਸਾਨ ਤੇ।
ਦੇਖੋ ਜੀ, ਹਾਦਸਾ ਇਸ ਤਰ੍ਹਾਂ ਕਿ ਅੱਜ ਦਾ ਜਿਹੜਾ ਬੜਾ ਦਰਦਨਾਕ ਹਾਦਸਾ ਹੈ। ਇਹ ਹਾਦਸੇ ਦਾ ਮੁੱਖ ਕਾਰਨ ਜਿਹੜਾ ਉਹ ਨਾੜਕੇ ਨੂੰ ਅੱਗ ਲਗਾਈ ਹੋਈ ਸੀ, ਬਿਲਕੁਲ ਰੋਡ ਦੇ ਉੱਪਰ ਹਾਦਸਾ ਜਿਹੜਾ ਹੋਇਆ ਤੇ ਬਹੁਤ ਜ਼ਿਆਦਾ ਧੂੰਆਂ ਸੀਗਾ। ਧੂੰਏਂ ਕਰਕੇ ਜਿਹੜੇ ਇਹ ਮੇਰੇ ਨਾਨਕਾ ਪਰਿਵਾਰ ਹੈ, ਮੇਰੇ ਮਾਮੀ ਜੀ, ਮੇਰਾ ਛੋਟਾ ਬ੍ਰਦਰ, ਉਹਨਾਂ ਦਾ ਗਾੜੀ ਇੱਕ ਮਾਸੂਮ ਬੱਚਾ ਸੀਗਾ, ਉੱਧਰੋਂ ਆ ਰਹੇ ਸੀ ਤੇ ਕੋਈ ਹੈਵੀ ਵਹੀਕਲ ਜਿਹੜਾ ਉਹਨਾਂ ਨੂੰ ਉਹ ਧੂੰਏਂ ਦੀ ਆੜ ਤੇ ਰਗੜ ਕੇ ਚਲਾ ਗਿਆ ਤੇ ਤਿੰਨਾਂ ਦੀ ਦਰਦਨਾਕ ਮੌਤ ਹੋਈ ਹੈ, ਜਿਹਦੇ ਕਰਕੇ ਪਰਿਵਾਰ ਸਾਰਾ ਸਦਮੇ 'ਚ ਹੈ। ਪ੍ਰਸ਼ਾਸਨ ਤੋਂ ਅਸੀਂ ਮੰਗ ਕਰਦੇ ਹਾਂ ਕਿ ਵੇਖੋ, ਇਹੋ ਜਿਹੇ ਦਰਦਨਾਕ ਹਾਦਸੇ ਜਿਹੜੇ ਪਹਿਲਾਂ ਵੀ ਬਹੁਤ ਹੋ ਚੁੱਕੇ ਨੇ ਤੇ ਜਿਹੜਾ ਪਰਿਵਾਰ ਨੂੰ ਜਿਹੜਾ ਇਨਸਾਫ ਮਿਲਣਾ ਚਾਹੀਦਾ। ਇੱਕ ਤਾਂ ਸਰਕਾਰੀ ਨੌਕਰੀਆਂ ਦਾ ਅੱਜਕੱਲ੍ਹ ਦੇਖੋ, ਇਹ ਵੀ ਇੱਕ ਪੰਚਾਇਤ ਵਿਭਾਗ ਦੇ ਵਿੱਚ ਨੌਕਰੀ ਕਰਦਾ ਸੀਗਾ, ਔਨ ਡਿਊਟੀ ਸੀਗਾ ਤੇ ਉਹਦੀ ਜਿਹੜੀ ਦਰਦਨਾਕ ਮੌਤ ਹੋਈ ਆ, ਉਹਨਾਂ ਦੀ ਮਿਸੇਜ ਹੈ ਜਿਹੜੀ ਉਹਨੂੰ ਜਿਹੜਾ ਪ੍ਰਸ਼ਾਸਨ ਨੂੰ ਨੌਕਰੀ ਦੇਣੀ ਚਾਹੀਦੀ।